ਬੇਬੇ, ਬਾਈ ਨੇ ਕਦੋਂ ਜਾਣਾਗਾ?
ਹਾਂ। ਮੈਨੂੰ ਐ ਲੱਗਦਾ ਹੈ ਵੀ ਅੱਜ ਰਾਤ ਨੂੰ ਟ੍ਰੇਨ ਨਾ ਚੜਨਾ ਹੋਵੇ ਉਹਨੇ।
ਮੈਨੂੰ ਲੱਗਦਾ ਕਰੀ ਜਾਂਦਾ ਤੇ ਉਹਦੇ ਨਾਲ ਘੁਸਰ ਭੁਸਰ ਜੀ, ਤੇ ਨਾਲੇ ਉਹਨੂੰ ਗੱਲ ਐ ਕਹਿ ਦੀ ਵੀ ਜਾਂਦਾ ਹੋਇਆ ਨਾ ਆਪਦੀ ਉਹਨੂੰ ਸਮਝਾ ਕੇ ਜਾਵੇ।
ਤੂੰ ਇਹ ਤਾਂ ਟੈਨਸ਼ਨ ਚੱਕ ਦੇ, ਮੈਂ ਬਾਜ ਮਾਰਦੀ ਆ। ਬੇ ਜੱਸੇ, ਜੱਸੇ, ਉਰੇ ਆ ਪੁੱਤ।
ਹਾਂ ਬੇਬੇ।
ਸਾਰੀ ਗੱਲ ਕਰ ਲਈ ਹੁਣ ਇਹਦੇ ਨਾਲ।
ਮੈਂ ਵੀ ਕਰ ਲੂੰ।
ਹਾਂ, ਤੈਨੂੰ ਵੀ ਮਗਰੋਂ।
ਬੋਲ ਨਾ।
ਹਾਂ ਬੇਬੇ।
ਬਹਿ ਜਾ।
ਬੈਠਾ ਬਸ।
ਮੇਰਾ ਤਾਂ ਨਾ ਪਹਿਲਾਂ ਹੀ ਦਿਲ ਘਟਣ ਲੱਗ ਗਿਆ ਵੀ ਅੱਜ ਮੇਰਾ ਪੁੱਤ ਅੱਜ ਰਾਤ ਨੂੰ ਟ੍ਰੇਨ ਚੜ ਜੂਗਾ।
ਕਿਉਂ, ਕੀ ਹੋ ਗਿਆ? ਹੋਰ ਜਾਣਾ ਪੈਣਾ, ਉਹਨਾਂ ਨੇ ਬਸ ਛੇਤੀ ਬੁਲਾ ਲਿਆ।
ਚਾਣ ਚੱਕ ਐਵੇਂ ਚਾਣ ਚੱਕ ਕਿਵੇਂ ਬੁਲਾ ਲਿਆ ਵੀਰੇ ਉਹਨਾਂ ਨੇ ਤੈਨੂੰ?
ਬਸ ਉੱਥੇ ਇਹੋ ਜਿਹੇ ਕੰਮ ਹੁੰਦੇ ਨੇ ਭੈਣੇ, ਤਾਂ ਪਤਾ ਹੀ ਨਹੀਂ ਕਿਹੜੇ ਵੇਲੇ ਕਹਿ ਦੇਣਾ ਆਜੋ।
ਨਾਲੇ ਮੈਂ ਸੁਣਿਆ ਪਹਿਲਾਂ, ਨਾਲੇ ਕਹਿੰਦੇ ਪਰਸੋਂ ਦੀ ਟ੍ਰੇਨ ਆ, ਤਾਈਓ ਤਾਂ ਮੈਂ 2 ਦਿਨ ਰਹਿ ਗਈ ਸੀ।
ਹਜੇ ਤਾਂ ਮੈਂ ਲੇਟ ਜਾਣਾ ਸੀਗਾ, ਉਹ ਤਾਂ ਹੁਣ ਕੋਈ ਉੱਥੇ ਕੰਮ ਪੈ ਗਿਆ ਜ਼ਰੂਰੀ, ਹੁਣ ਮੈਨੂੰ ਜਾਣਾ ਪਊਗਾ।
ਫਿਰ ਵੀ ਤੂੰ ਰਾਤ ਨੂੰ ਜਾਏਂਗਾ ਨਾ ਟ੍ਰੇਨ ਤੇ, ਹੁਣ ਗੱਲ ਸੁਣ ਲੈ, ਉਹਨੂੰ ਨਾ ਆਪਦੀ ਨੂੰ ਸਮਝਾ ਕੇ ਜਾਈਂ, ਸਾਨੂੰ ਤੰਗ ਬਹੁਤ ਕਰਦੀ ਆ, ਕੰਮ ਨਹੀਂ ਕਰਦੀ ਹੈਗੀ, ਡੱਕਾ ਤੋੜਦੀ ਉਹ।
ਹਾਂ। ਤੁਸੀਂ ਆਪ ਹੀ ਸਮਝਾ ਦਿਓ, ਘਰੇ ਹੁੰਦੀਆਂ ਦੋਨੇ ਜਣੀਆਂ, ਤੁਸੀਂ ਕਹਿ ਨਹੀਂ
ਲੈ ਕਰ
ਪੁੱਤ ਕੀ ਸਮਝਾ ਦਗੇ, ਮੈਂ ਤਾਂ ਜੇ ਕਹਿੰਦੀ ਮੂਹਰੇ ਬੋਲਦੀ ਆ ਮੇਰੇ ਤਾਂ।
ਸਕਦੀ?
ਮੂਹਰੇ ਇੰਨਾ ਬੋਲਦੀ ਕਿ ਜਿਵੇਂ ਉਹਨੂੰ ਨਾ ਉਹਦੇ ਮਾਪੇ ਨੇ, ਜਿਵੇਂ ਉਹਨੂੰ ਉਹਦੇ ਮਾਪੇ ਨੇ ਸਿਖਾਇਆ ਨਹੀਂ ਹੈਗਾ ਕੁਛ, ਐਂ ਬੋਲਦੀ ਹੈ ਮੂਹਰੇ।
ਆਏਂ ਕਿਵੇਂ ਬੋਲੂ ਮੂਹਰੇ ਉਹ? ਉਹ ਤੁਸੀਂ ਐਵੇਂ ਹੀ ਨਾ ਕਰੀ ਜਾਇਓ, ਕੋਈ ਨਹੀਂ ਮੈਂ ਉਹਨੂੰ ਕਹਿ ਦੂੰ ਮਾੜਾ ਜਿਹਾ, ਮਾੜਾ ਤੁਸੀਂ ਆਪ ਹੀ ਖਿੱਚ ਲਿਓ, ਕੋਈ ਨਹੀਂ।
ਨਹੀਂ, ਤੂੰ ਕਹਿ ਕੇ ਜਾਈ, ਫਿਰ ਮਗਰੋਂ ਆਏ ਕਹਿਣਗੇ ਮੁੰਡਾ ਤਾਂ ਬਾਹਰ ਵਗ ਗਿਆ, ਵੀ ਖਬਰ ਸੱਸ ਨੀ ਪੈਰ ਲੱਗਣ ਦਿੰਦੀ।
ਕੋਈ
ਸਹੀ ਗੱਲ ਆ,
ਕੋਈ ਨਹੀਂ, ਮੈਂ ਕਹਿ ਦੂੰ, ਬਾਹਲਾ ਨਾ ਤੁਸੀਂ ਉਹ ਕਰਿਓ।
ਜਾ ਕੇ ਤੂੰ ਅੱਜ ਉਹਦੇ ਨਾਲ ਗੱਲ ਕਰ ਲੈ, ਅਸੀਂ ਬੈਠੇ ਆ ਕੋਈ ਨਾ।
ਹਾਂ, ਕਹਿ ਦੂੰ ਕੋਈ।
ਇਹ ਕਿੱਥੇ ਤਾਂ ਆਪ ਉਹਦੀ ਸਾਈਡ ਲੈਂਦਾ ਗਾ, ਮੈਨੂੰ ਤਾਂ ਲੱਗਦਾ ਨਹੀਂ ਹੈਗਾ ਉਹਨੂੰ ਸਮਝਾ ਕੇ ਜਾਊਗਾ।
ਆਪੇ ਨਹੀਂ ਕਹਿ ਜੂਗਾ, ਇਹ ਕਿਹੜੀ ਗੱਲ ਹੈ?
ਕੋਈ ਇੱਕ ਵਾਰ ਇਹਨੂੰ ਜਾਣ ਦੇ, ਕੋਈ ਗੱਲ ਨਹੀਂ, ਮੈਂ ਦੇਖੂੰ ਉਹਦੇ ਨਾਲ ਤਾਂ ਫਿਰ ਮੈਂ ਚੰਗੀ ਤਰ੍ਹਾਂ ਸਮਝਾਉਂ ਬੇਬੇ ਫਿਰ ਉਹਨੂੰ।
ਲੈ ਚਲ ਕੋਈ ਨੀ, ਆਪਾਂ ਕਰਾਂਗੇ ਫਿਰ ਜਿਹੜਾ ਕੁਛ ਹੋਇਆ।
ਜਦੋਂ ਤੈਨੂੰ ਤੰਗ ਕਰਦੀ ਹੈ ਨਾ, ਮੈਨੂੰ ਦੁੱਖ ਹੁੰਦਾ ਇਸ ਗੱਲ ਦਾ।
ਫਿਰ ਤੇ ਜੇ ਦੁੱਖ ਤਾਂ ਹੁਣ ਤੈਨੂੰ ਹੋਊਗਾ।
ਜਦੋਂ ਮੈਂ ਦੋ ਚਾਰ ਦਿਨਾਂ ਨੂੰ ਜਿਵੇਂ ਵਗ ਜੂੰਗੀ ਮਗਰੋਂ ਤਾਂ ਕੌਣ ਆ? ਉਹੀ ਹੈ ਤੇਰੇ ਕੋਲੇ।
ਮੈਨੂੰ ਤਾਂ ਬਿੱਦੀ ਨੀ, ਬਿੱਦੀ ਨੀ, ਮੈਨੂੰ ਤਾਂ ਜਿਹੜਾ ਕੰਮ ਕਹੀਦਾ ਬਸ ਚੁੱਪ ਕਰਕੇ ਐਂ ਲੰਘ ਜਾਂਦੀ ਮੂੰਹ ਮਰੋੜ ਕੇ, ਵੀ ਇਹ ਤਾਂ ਜਾਣਦੀ ਨੀ ਕੁਛ।
ਫਿਰ ਉਹੀ ਗੱਲ ਕਰਦੀ ਹੈ ਮੈਂ ਵੀ। ਹੁਣ ਐ ਨਹੀਂ ਪਤਾ ਕੀ ਕਰੇ ਉਹਨੂੰ, ਐ ਨਹੀਂ ਪਤਾ ਵੀ ਕਿਹੜਾ ਵੇਲਾ ਹੋ ਗਿਆ, ਮੈਂ ਉਹਨਾਂ ਨੂੰ ਦੋ ਘੁੱਟ ਚਾਹ ਦੀ ਦੇ ਦੇਵਾਂ।
ਉਹੀ ਤਾਂ ਗੱਲ ਹੈ।
ਹਜੇ ਤੱਕ ਆਈ ਨਹੀਂ, ਹਾਕ ਮਾਰ ਉਹਨੂੰ, ਮੈਨੂੰ ਤਾਂ ਚੰਗਾ ਨਹੀਂ ਲੱਗਦਾ ਉਹਨੂੰ ਬੁਲਾਉਣਾ।
ਰਾਣੀ, ਕੁੜੇ ਰਾਣੀ,
ਉਹ ਕਿੱਥੇ ਸੁਣਦੇ ਆ? ਮਾਂ ਤੂੰ ਐ ਕਰ, ਇੱਥੇ ਬੈਠ, ਮੈਂ ਦੇਖਦੀ ਆ ਇਹਨੂੰ। ਮੈਂ ਤਾਂ ਆਪਦੀ ਸੱਸ ਸਿੱਧੀ ਕਰਤੀ ਸੀ, ਇਹ ਤਾਂ ਮੇਰੇ ਮੂਹਰੇ ਚੀਜ਼ ਹੀ ਕੀ ਹੈਗੀ, ਉਹਨੂੰ ਸੁਣਦਾ ਹੀ ਨਹੀਂ।
ਜਾ ਜਾ ਤੇ ਤੇਰੇ ਤੇਰੇ ਹੁੰਦੇ ਕਾਹਦੀ ਟੈਨਸ਼ਨ ਹੈ ਮੈਨੂੰ, ਜਾ ਧੀਏ, ਤੂੰ ਹੀ ਕਰੇਂਗੀ ਇਹਨੂੰ ਤੱਕੜ ਚ ਬਾਹਰ ਰਹਿ ਜੂ, ਪਰ ਇਹਦੇ ਚ ਨਹੀਂ ਰਹਿਣਾ।
ਤੂੰ ਇੱਥੇ ਬੈਠ, ਮੈਂ ਹੁਣੇ ਆਈ। ਕਿੱਥੇ ਆ ਇਹ? ਗੱਲ ਸੁਣਨੀ, ਤੈਨੂੰ ਘੰਟਾ ਹੋ ਗਿਆ ਬਾਜਾਂ ਮਾਰੀ ਜਾਂਦੇ ਆ ਤੇ ਚਾਹ ਮੰਗੀ ਜਾਂਦੇ ਆ ਕਿ ਤੇ ਬੇਬੇ ਹੱਕਾ ਮਾਰੀ ਜਾਂਦੀ ਹੈ, ਤੇ ਤੂੰ ਇੱਥੇ ਕੀ ਕਰੀ ਜਾਂਦੀ ਹੈ?
ਹਾਂਜੀ ਦੀਦੀ। ਦੀਦੀ, ਮੈਨੂੰ ਐ ਸੀ, ਮੈਂ ਕਿਹਾ ਥੋੜੇ ਜਿਹੇ ਟਾਈਮ ਫ੍ਰੀ ਆ, ਮੈਂ ਸਫਾਈ ਕਰ ਲਾਂ।
ਤੇ ਸਫਾਈ ਇਹਦੇ ਨਾਲ? ਮੈਨੂੰ ਦੱਸੀ ਆਹ ਕੀ ਹੈਗਾ?
ਹਾਂਜੀ। ਪੌਣਾ।
ਪੋਣਾ ਫਿਰ ਤੈਨੂੰ ਐ ਦੀ ਤੇ ਪੋਣੇ ਨਾਲ ਸਫਾਈਆਂ ਹੁੰਦੀਆਂ ਹੁੰਦੀਆਂ ਨੇ?
ਗਲਤੀ ਹੋ ਗਈ ਦੀਦੀ, ਅੱਗੇ ਤੋਂ ਖਿਆਲ ਰੱਖੂੰ।
ਨੀ ਤੈਨੂੰ ਤੇਰੇ ਮਾਂ-ਬਾਪਾਂ ਨੇ ਕੁਛ ਸਿਖਾਇਆ ਕਿ ਨਹੀਂ?
ਦੀਦੀ, ਅੱਗੇ ਤੋਂ।
ਪਾਗਲ ਸਾਡੇ ਪੱਲੇ ਪਾਤੀ।
ਅੱਗੇ ਤੋਂ ਖਿਆਲ ਰੱਖੂੰਗੀ ਦੀਦੀ।
ਕਿੰਨਾ ਕੁ ਖਿਆਲ ਰੱਖੇਂਗੀ? ਨੀ ਤੇਰੇ ਮੂੰਹ ਕਨੀ ਦੇਖਦਿਆਂ ਨੂੰ ਕਿੰਨਾ ਟਾਈਮ ਹੋ ਗਿਆ।
ਦੀਦੀ ਐ ਨਾ ਕਹੋ।
ਕੋਈ ਨਾ, ਵਗ ਜੂਗਾ ਸਾਡਾ ਮੁੰਡਾ ਅੱਜ ਰਾਤ ਨੂੰ, ਉਦੋਂ ਬਾਅਦ ਦੇਖਦੀ ਜਾ, ਤੇਰੇ ਨਾਲ ਗਿਣ ਗਿਣ ਬਦਲੇ ਮੈਂ ਹੀ ਲੈਣੇ ਨੇ। ਜਿੰਨਾ ਦੁਖੀ ਸਾਨੂੰ ਤੂੰ ਕੀਤਾ ਨਾ, ਉਹ ਤੋਂ ਦੁੱਗਣਾ ਤੈਨੂੰ ਦੁਖੀ ਅਸੀਂ ਕਰਕੇ ਦਿਖਾਵਾਂਗੇ ਮਾਮਾ ਧੀ। ਸੱਦਦੀ ਆ ਮੈਂ ਦੂਜੀ ਕੁੜੀ ਨੂੰ ਵੀ ਸਾਡੀ ਨੂੰ।
ਦੀਦੀ ਮੇਰਾ ਕਸੂਰ ਕੀ ਹੈ?
ਕਸੂਰ ਹਜੇ ਤੂੰ ਸਾਨੂੰ ਪੁੱਛਦੀ ਆ ਕੀ ਆ? ਮੈਂ ਤੇਰੇ ਛੱਡਣਾ ਇੱਕ। ਤੂੰ ਜਾ ਕੇ ਨਾ ਚਾਹ ਬਣਾ ਲਾ, ਸਾਨੂੰ ਵੀ ਆਪਦੇ ਵਰਗਾ ਕਰ ਲਿਆ।
ਜੀ ਠੀਕ ਹੈ।
ਚੱਲ ਜਾ ਵਗ ਜਾ। ਕਿੱਥੋਂ ਪਾਗਲ ਜੀ ਲੈ ਕੇ ਆਂਦੀ ਆ, ਜਿਸ ਦਿਨ ਦੀ ਇਸ ਘਰ ਦੇ ਵਿੱਚ ਆਈ ਹੈ ਨਾ, ਸਾਡੇ ਘਰ ਦਾ ਤਾਂ ਬੇੜਾ ਗਰਕ ਹੋ ਗਿਆ। ਕਿੱਥੋਂ ਲਿਆਂਦੀ ਕਲਮੂਹੀ।
ਚਾਹ ਬਣਾਵਾਂ, ਮੈਂ ਤਾਂ ਦੀਦੀ ਨੂੰ ਐਵੇਂ ਨਾਰਾਜ਼ ਕਰਤਾ।
ਗੱਲ ਸੁਣਨੀ?
ਹਾਂਜੀ ਦੀਦੀ।
ਕੀ ਕਰਦੀ ਹੈਗੀ?
ਚਾਹ ਬੋਲੇ ਸੀ ਦੀਦੀ ਤੁਸੀਂ।
ਚਾਹ ਬੋਲਿਆ, ਤੈਨੂੰ ਇਹ ਨਹੀਂ ਬੋਲਿਆ ਸੀ ਵੀ ਮੈਂ ਗੈਸ ਤੇ ਚਾਹ ਬਣਾ।
ਫਿਰ
ਖੜੀ ਹੋ, ਚੱਲ ਚੱਲ ਨੀ, ਖੜੀ ਹੋ, ਚੱਕ ਇਹਨੂੰ।
ਹੈਂ?
ਚੁੱਲ੍ਹਾ ਕਿੱਥੇ ਤੈਨੂੰ ਪਤਾ ਨਾ?
ਹਾਂ ਦੀਦੀ।
ਚੱਲ ਤੁਰ। ਗੱਲ ਸੁਣਾ ਤੇਰੀ।
ਸਾਨੂੰ ਭੁੱਖ ਲੱਗੀ ਸੀ, ਸਿਲੰਡਰ ਤੇ ਛੇਤੀ ਬਣ ਜੂਗੀ ਚਾਹ।
ਭੁੱਖ ਲੱਗੀ ਸੀ ਨਾ, ਫੇਰ ਕਿਹੜਾ ਤੂੰ ਛੇਤੀ ਲੈ ਕੇ ਚੱਲ ਧੁੱਪੇ ਉੱਥੇ, ਚੱਲ ਚੁੱਲ੍ਹੇ ਤੇ ਬਣਾ ਚਾਹ।
ਦੀਦੀ ਗੱਲ ਤਾਂ ਸੁਣ ਲਓ।
ਤੁਰ।
ਦੀਦੀ ਮੇਰੇ ਪੈਰ ਮੱਚੀ ਜਾਂਦੇ।
ਪੈਰ ਮੱਚਦੇ ਤੇਰੇ ਵੱਡੀ ਮਹਾਰਾਣੀ ਦੇ। ਗਾਹਾਂ ਤੂੰ ਬਾਹਲੀ ਧੜੱਲੇ ਵਾਲੀ ਆ ਨਾ, ਤੇਰੀ ਇਹ ਔਕਾਤ ਸੀਗੀ ਇੰਨੇ ਕਿਤੇ। ਆਹ ਦੀਂਦਾ ਚੁੱਲ੍ਹਾ, ਇੱਥੇ ਚਾਹ ਬਣਾ ਲਾ, ਪਈਆਂ ਨੇ ਲੱਕੜਾਂ, ਠੀਕ ਆ? ਚਾਹ ਬਣਾ ਕੇ ਫਟਾਫਟ ਅੰਦਰ ਆ ਜਾ।
ਠੀਕ ਹੈ ਦੀਦੀ।
ਮੈਂ ਅੰਦਰ ਜਾਨੀ ਏਸੀ ਵਾਲੇ ਕਮਰੇ 'ਚ। ਹੁਣ ਇੱਥੇ ਹੀ ਨਾ ਬੈਠੀ, ਕਿਤੇ ਕੰਧਾਂ ਨਾਲ ਲੱਗ ਕੇ ਰੋਈ ਜਾਈ।
ਠੀਕ ਹੈ।
ਇਹਨਾਂ ਨੂੰ ਮਿਸਤਰੀਆਂ ਨੂੰ ਵੀ ਚਾਹ ਦੇਣੀ ਹੈ ਬਣਾ ਕੇ, ਪਹਿਲਾਂ ਸਾਡੇ ਵਾਸਤੇ ਸਪੈਸ਼ਲੀ ਬਣਾ ਲਾ ਵਧੀਆ ਚ।
ਠੀਕ ਹੈ ਦੀਦੀ।
ਠੀਕ ਦੀ ਲੱਗਦੀ। ਬਾਪੂ ਇੱਕ ਗੱਲ ਸੱਚ ਹੋਰ ਆ, ਦੂਜੇ ਦਿਨ ਸੌਦਾ ਮੁਕਾ ਦਿੰਦੀ ਆ ਭਾਈ, ਉਹਨੂੰ ਪੁੱਛ ਲੋ ਕਿੱਥੇ ਵਾੜਦੀ ਆ ਇੰਨਾ ਰਾਸ਼ਨ ਪਾਣੀ।
ਹਾਂ ਭਾਈ। ਉਹ ਭਾਈ ਮੈਂ ਤਾਂ ਆਪ ਹੈਰਾਨ ਆ, ਮੈਂ ਤੀਜੇ ਦਿਨ ਮੈਂ ਤਾਂ ਕੱਲ ਲੈ ਆਏ ਖੰਡ ਦਾ ਕੱਟਾ।
ਆਹ ਤੇਰਾ ਜਮਾਈ ਪਰਸੋਂ ਲੈ ਆਇਆ ਤੀ 10 ਕਿਲੋ ਖੰਡ, ਉਹ ਪਤਾ ਨਹੀਂ ਕਿੱਥੇ ਵਾੜਤੀ।
ਹੋਰ ਉਹ ਕਿੱਧਰ ਗਈ ਖੰਡ? ਮੈਂ ਤਾਂ ਆਪ ਕਹਿੰਦੇ ਜਾਂਦੀ ਕਿੱਧਰ ਇੰਨੀ ਖੰਡ ਨਾਲ ਤਾਂ ਆਪ ਪਾਣੀ ਚੱਜਦਾ ਬਣਾਉਂਦੀ ਆ।
ਨਹੀਂ ਬਾਪੂ, ਕਿਤੇ ਪੇਕਿਆਂ ਨੂੰ ਤਾਂ ਨਹੀਂ ਪਹੁੰਚਾਉਂਦੀ ਕਲਮੂਹੀ।
ਕੀ ਪਤਾ ਹੁਣ ਇਹਦਾ ਕਾਹਨੂੰ ਪੁੱਛਦਾ ਭਾਈ ਹੁਣ ਤੁਸੀਂ।
ਹੁਣ ਡੂਢ ਘੰਟਾ ਹੋ ਗਿਆ ਚਾਹ ਚਾਹ ਕਰਦੇ ਨੂੰ, ਹਜੇ ਤੱਕ ਚਾਹ ਲੈ ਕੇ ਨਹੀਂ ਆਈ।
ਜਿੱਦੇ ਦੀ ਇਹ ਬੈਠੀ ਤਾਂ ਤਈ ਨੇ ਸਾਰਾ ਜਲੂਸ ਕੱਢ ਰੱਖਿਆ ਉਹਦੇ ਤੇ।
ਪੁੱਛਣਾ ਨੀ ਮਹਾਰਾਣੀ, ਆ ਜਾ ਚਾਹ ਲੈ ਕੇ।
ਹਾਂਜੀ ਦੀਦੀ ਆ ਗਈ। ਆ ਮਿੱਠਾ ਦੇਖਿਓ ਮਾੜਾ ਜਿਹਾ।
ਨਾ ਕੀ ਲੋੜ ਸੀ ਹਜੇ ਆਉਣ ਦੀ?
ਚੁੱਲ੍ਹੇ ਤੇ ਨਾ ਦੀਦੀ ਟਾਈਮ ਲੱਗ ਗਿਆ।
ਤੇ ਹੱਥ ਤੇ ਕੀ ਹੋ ਗਿਆ?
ਉਹ ਥੋੜੇ ਜਿਹੇ ਮੱਚ ਗਏ ਸੀ ਦੀਦੀ।
ਉਹ ਕਾਹਨੂੰ ਕਲੇਮਾ ਕਰਦੀ ਆ।
ਥੋੜੇ ਜਿਹੇ ਮੱਚਣ ਨਾਲ ਕਿ ਤੂੰ ਮਰਦੀ ਆਂਗੀ?
ਕੁੜੀਆਂ ਦੇਖੋ।
ਨੀ ਕਿੰਨਾ ਮਿੱਠਾ ਪਾਇਆ ਨੀ, ਤੇ ਖੰਡ ਦੀਆਂ ਬੋਰੀਆਂ ਤੇਰਾ ਪਿਓ ਸਿੱਟ ਕੇ ਗਿਆ। ਇਹ ਅਹੀ ਜੀ ਚਾਹ ਪੀਣ ਵਾਲੀ ਹੈਗੀ? ਬੇਸ਼ਰਮ ਨੀ ਤੂੰ ਅਹੀ ਜੀ ਕਲੈਣੀ ਸਾਡੇ ਘਰ ਵਸਤੀ ਪਈ ਸੀ, ਦੇਖ ਲੈ ਬਾਪੂ।
ਉਹ ਕਾਹਨੂੰ ਭਾਈ, ਮੇਰਾ ਤਾਂ ਪਹਿਲੀ ਬੁਰਾ ਹਾਲ ਕਰਿਆ ਪਿਆ ਗਾ, ਸ਼ੂਗਰ ਆ ਟੈਸਟ, ਸ਼ੂਗਰ ਆ ਗਿਆ ਮੈਨੂੰ ਤਾਂ।
ਇਸੇ ਨੇ ਕਰਵਾਇਆ, ਇਸੇ ਨੇ ਕਲਮੂਹੀ ਨੇ ਮਿੱਠੇ ਜਾਣ ਜਾਣ ਪਾਉਂਦੀ ਆ।
ਉਹ ਮੈਂ ਤਾਂ ਐ ਕਹਣਾ, ਮੈਂ ਤੀਜੇ ਦਿਨ ਸੌਦਾ ਲਿਆ ਕੇ ਦਿੰਦਾ, ਇੰਨਾ ਤਾਂ ਪਹਿਲਾਂ ਨਹੀਂ ਖਰਚਾ ਹੋ ਜਿੰਨਾ ਹੁਣ ਆਉਣ ਲੱਗ ਗਿਆ ਜਿੱਦਣ ਦੀ ਕਲੇਣੀ ਆਈ ਹੈ।
ਆ ਇਹਦਾ ਵੀ ਤਾਂ ਬਲੱਡ ਵਧਣ ਲੱਗ ਗਿਆ, ਨੂਣ ਵੱਧ ਪਾਉਂਦੀ ਆ ਦਾਲ 'ਚ।
ਕਾਹਨੂੰ ਭਾਈ ਪੁੱਛਦੇ ਹੈਗੇ।
ਨੂਣ ਬਾਹਲਾ ਪਾਉਂਦੀ ਭਾਈ, ਮਾੜਾ ਮੋਟਾ ਦੇਖ ਕੇ ਉਹ ਕਰਿਆ ਕਰੋ।
ਨਾ
ਮੈਨੂੰ ਤਾਂ ਇਹ ਨੀ ਸਮਝਦੇ ਇੰਨਾ ਜਾਂਦਾ ਕਿੱਥੋਂ ਸੌਦਾ ਪੱਤਾ।
ਮੈਂ ਤੁਸੀਂ ਐ ਲਾ ਲਓ, ਇੰਨਾ ਸੌਦਾ ਪੱਤਾ ਤਾਂ 3-4 ਮਹੀਨੇ ਆਰਾਮਦਾਰੀ ਨਾਲ ਚੱਲੂ, ਜਿਹੜਾ 10 ਦਿਨਾਂ ਦਾ ਤੁਸੀਂ ਸਮੇਟ ਦਿੰਦੇ ਹੋ।
ਤੂੰ ਤੂੰ ਤਾਂ ਮੇਰੇ ਘਰ ਵਾਲੇ ਦੀ ਵੀ ਬੈਰਨ ਬਣ ਗਈ, ਇਹਦਾ ਵੀ ਬਲੱਡ ਲੱਗ ਗਿਆ ਵਧਣ, ਦਾਲ ਦੇ ਵਿੱਚ ਨੂਣ ਅਤੇ ਮਿਰਚ।
ਕਿੱਥੇ ਜਾਂਦਾ ਭਾਈ ਇਹ? ਉਹ ਮੈਂ ਤਾਂ ਆਪ ਯੂਰੀਆ ਕਰਤਾ, ਗੋਡਿਆਂ ਨੂੰ ਯੂਰੀਆ ਹੋ ਰਿਹਾ ਭਾਈ।
ਜਾਨੀ ਜਾ ਕੇ ਕੰਮ ਕਰ ਲੈ। ਤੇ ਗੱਲ ਸੁਣਨੀ, ਜਾ ਕੇ ਨਾ ਉਹਦੇ ਮਾਂ-ਬਾਪਾਂ ਨੂੰ ਕਹਿ ਦੇ ਸੌਦਾ ਸਟਾ ਦੇਣਗੇ 10,000 ਦਾ ਇਕੱਠਾ, ਤੇ ਨਾਲੇ
ਹਾਂਜੀ ਦੀਦੀ।
ਹੋਰ ਮੈਂ ਤਾਂ ਪਹਿਲੀ ਦਿੰਦਾ ਗਾ।
ਪੈਸੇ ਮੰਗਾ ਲੈ 20,000 ਰੁਪਈਆ। ਮੈਂ ਮੇਰੇ ਬੰਦੇ ਨੂੰ ਦਵਾਈ ਦਵਾਉਣੀ ਆ। ਤੂੰ ਤਾਂ ਸਾਨੂੰ ਬਿਮਾਰ ਕਰਤਾ, ਇਧਰੋਂ ਮੈਂ ਬਿਮਾਰ ਰਹਿਣ ਲੱਗ ਗਈ, ਉਧਰੋਂ ਬਾਪੂ ਨੂੰ ਸ਼ੂਗਰ ਕਰਤੀ।
ਸਾਰੇ ਸਾਰੇ ਪੈਸੇ ਲਵਾਤੇ, ਸਾਰੇ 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 ਦੇ ਸਾਰੇ ਲੱਗ ਗਏ, ਪੰਜੀ ਰਹੀ ਬਟੂ ਵਿੱਚ ਇੰਨਾ।
ਪੰਜੀ ਕੀ, ਇਹਨੇ ਤਾਂ ਸਾਨੂੰ ਕੰਗਾਲ ਕਰਤਾ। ਜਿਸ ਦਿਨ ਦੀ ਤੂੰ ਸਾਡੇ ਘਰ ਦੇ ਵਿੱਚ ਪੈਰ ਪਾਇਆ ਨਾ, ਮੈਨੂੰ ਤਾਂ ਬਾਪੂ ਮੁੰਡੇ ਦਾ ਡਰ ਲੱਗਦਾ ਰਹਿੰਦਾ ਆਪਣੇ ਦਾ।
ਉਹ ਆਪਣਾ ਮੁੰਡਾ ਸਿਆਣਾ ਵਧੀਆ ਵਿਚਾਰਾ ਉਹਨੂੰ।
ਸਿਆਣੇ ਨੂੰ ਕੀ ਕਰਾਂਗੇ ਹੁਣ?
ਹਾਂ,
ਉਹਨੇ ਅੱਜ ਰਾਤ ਨੂੰ ਜਾਣਾ, ਕੀ ਬਣੂਗਾ? ਇਹ ਫਸ ਗਿਆ ਕੀ, ਉਹ ਤਾਂ ਆਪਦੀ ਜਾਨ ਛੁਡਾ ਕੇ ਨਿਕਲ ਜੂਗਾ, ਅਸੀਂ ਇਹਦੇ ਨਾਲ ਰਹਿ ਜਾਂਗੇ ਟੱਕਰਾਂ ਮਾਰਦੇ।
ਕੁਛ ਨੀ, ਆਪਾਂ ਫਸ ਗਏ, ਫਸ ਗਏ ਆਪਾਂ। ਨਿਕਲ ਜੂ।
ਅੰਨੀ ਨੂੰ ਬੋਲਾ ਜਵੱਲੀ ਫਿਰਦਾ, ਸਾਡੇ ਨਾਲ ਤਾਂ ਉਹ ਗੱਲ ਹੋ ਰਹੀ ਹੈ।
ਕੁੜੇ ਵੀਰ, ਤੈਨੂੰ ਕਿੰਨੇ ਕੁ ਵਾਰੀ ਸਮਝਾਵਾਂ ਮੈਂ?
ਹਾਂ ਬੇਬੇ।
ਤੈਨੂੰ ਮੈਂ ਕਈ ਵਾਰੀ ਕਹਿ ਵੀ ਤੂੰ ਹੱਥੀਂ ਧੋ ਲਿਆ ਕਰ।
ਕਿਉਂ?
ਬਿੱਲ ਪਤਾ ਕਿੰਨਾ ਕਿੰਨਾ ਆਉਂਦਾਗਾ ਨਾ? ਬਿੱਲ ਤੇਰਾ ਬਾਪ ਭਰੂਗਾ ਇਹ?
ਨਾ ਬੇਬੇ, ਮੈਂ ਹੱਥਾਂ ਨਾਲ ਧੋ ਲੈਣੀ।
ਕੱਢ ਇਹਨਾਂ ਨੂੰ, ਹੱਥ ਨਾਲ ਧੋ, ਚੱਲ ਇੱਥੇ।
ਠੀਕ ਹੈ।
ਪਹਿਲਾਂ ਕੁੜੀ ਨੇ ਦੱਸਿਆ ਇੰਨਾ ਕੁਛ, ਕਹਿੰਦੀ ਕਦੇ ਚਾਹ ਚ ਮਿੱਠਾ ਪਾ ਦਿੰਦੀ ਐ। ਤੂੰ ਤਾਂ ਜੰਮੀ ਘਰ ਨੂੰ ਤੰਗਲੀ ਲਾ ਰੱਖੀ ਹੈਗੀ। ਹੁਣ ਦੇਖ ਲੈ ਕਿਵੇਂ ਝਾਕਦੀ ਐ ਮੇਰੇ ਕੰਨੀ।
ਕੋਈ ਨਾ ਬੇਬੇ, ਹੱਥਾਂ ਨਾਲ ਧੋ ਲੈਣੀ।
ਕੋਈ ਨਾ ਬੇਬੇ, ਧੋ ਲੈਨੀ ਹੱਥਾਂ ਨਾਲ। ਪਤਾ ਨੀ ਕੀ ਸਿਖਾ ਕੇ ਤੋਰੀ ਹੈਗੀ, ਲਹੂ ਪੀ ਰੱਖਿਆ ਮੇਰਾ ਤਾਂ ਇਹਨੇ।
ਹਜੇ ਮਹਾਰਾਣੀ ਬੈਠੀ ਐ ਤੇ ਚਾਹ ਹੀ ਪੀ ਜਾਂਦੀ ਐ। ਇਹਨੂੰ ਫੇਰ ਡੱਫ ਲਈ। ਜਿਹੜਾ ਕੰਮ ਤੈਨੂੰ ਮੈਂ ਕਿਹਾ ਸੀ ਉਹ ਕੀਤਾ ਕਿ ਨਹੀਂ?
ਕਿਹੜਾ ਕੰਮ ਦੀਦੀ?
ਲੈ ਕੇ ਕਿਹੜਾ, ਜਿਵੇਂ ਕਿ ਜਵਾਕੜੀ ਹੁੰਦੀ ਐ, ਪਤਾ ਹੀ ਨਹੀਂ। ਨਹੀਂ ਮੈਂ ਤੈਨੂੰ ਕਿਹਾ ਸੀ ਰਾਸ਼ਨ ਪਾਣੀ ਮੰਗਵਾ ਲਾ।
ਮੈਂ ਕਰਿਆ ਦੀਦੀ ਫੋਨ।
ਪੈਸੇ
ਪੈਸੇ ਨੂੰ ਮੈਂ ਕਿਹਾ ਸੀ ਦੀਦੀ, ਮੇਰੇ ਡੈਡੀ ਕਹਿੰਦਾ 2 ਕੁ ਦਿਨਾਂ ਨੂੰ ਆ ਜਾਣਗੇ।
ਕਿੰਨੇ ਪੈਸੇ? ਕਿੰਨੇ ਕਹੇ ਨੇ?
ਤੁਸੀਂ 20,000 ਕਿਹਾ ਸੀ।
ਹਾਂ, ਤੇ ਫਿਰ 2 ਦਿਨਾਂ ਨੂੰ ਮੰਗਾਏਂਗੀ?
ਉਹ ਕਹਿੰਦੇ ਵੀ 2 ਕੁ ਦਿਨ ਲੱਗ ਜਾਣਗੇ ਅਜੇ ਮਹੀਨੇ
ਮੈਨੂੰ ਤਾਂ ਲੱਗਦਾ ਨਹੀਂ ਵੀ ਤੂੰ ਉਹਨਾਂ ਨੂੰ ਕਿਹਾ, ਮੇਰੇ ਸਾਹਮਣੇ ਫੋਨ ਲਾ ਨਾ ਉਹਨਾਂ ਨੂੰ। ਤੇ ਨਾਲੇ ਗੱਲ ਸੁਣਨੀ, ਰਹਿਣ ਦੇ ਫੋਨ ਤਾਂ ਕੋਈ ਨਾ। ਤੇ ਉਰੇ ਇਹ ਚਾਹ ਡੋਲੀ ਇਹ ਜਵਾਕਾਂ ਵਾਂਗੂ ਇੰਨਾ ਗਾਹ ਤਾਂ ਮਿਸਤਰੀ ਨੇ ਨਹੀਂ ਪਾਇਆ ਜਿਹੜਾ ਕੰਮ ਕਰ ਰਿਹਾਗਾ, ਜਿੰਨਾ ਤੂੰ ਪਾਈ ਬੈਠੀ ਆ ਰੇ।
ਮੈਂ ਲਾ ਦੂੰ, ਮੈਂ ਪੋਚਾ ਲਾ ਦੂੰ।
ਮੈਂ ਤੈਨੂੰ 20 ਵਾਰੀ ਕਹਤਾ ਗੈਸ ਦੇ ਲਵੇ ਨਾ ਲੱਗਿਆ ਕਰ। ਨਹੀਂ ਇਹਨੂੰ ਕੋਈ ਤੇਰਾ ਪਿਓ ਨਹੀਂ ਭਰਾ ਕੇ ਦਿੰਦਾ ਹੈਗਾ।
ਦੀਦੀ, ਮੈਂ ਗੈਸ ਤੇ ਨਹੀਂ ਬਣਾਈ ਚਾਹ, ਮੈਂ ਚੁੱਲ੍ਹੇ ਤੇ ਬਣਾਈ।
ਇਹ ਮੇਰੀ ਮਾਂ ਦਾ ਗਾ, ਤੂੰ ਆਪਦੇ ਪੇਕਿਆਂ ਤੋਂ ਨਹੀਂ ਲੈ ਕੇ ਆਈ, ਠੀਕ ਆ ਨਾ? ਬਾਹਲਾ ਹੱਕ ਜਾਂ ਨਾ ਜਤਾਇਆ ਕਰ ਚੀਜ਼ਾਂ ਤੇ ਸਾਡੀਆਂ ਤੇ। ਤੈਨੂੰ ਦਿੱਤਾ ਕੀ ਆ ਉਹਨਾਂ ਨੇ? ਟੁੱਟੇ ਜਦੋਂ ਮੰਜੇ ਹੀ ਦਿੱਤੇ ਸੀ।
ਸਾਰਾ ਸਮਾਨ ਮੇਰੇ ਘਰ ਦਾ ਇੱਥੇ ਛੇੜਨ ਦੀ ਲੋੜ ਨਹੀਂ ਹੈਗੀ, ਆਪਦਾ ਚੁੱਲ੍ਹੇ ਦਾ ਕੰਮ ਕਰਿਆ ਕਰ, ਠੀਕ ਆ? ਨਾਲੇ ਮੇਰੇ ਕਹਿੰਦੇ ਡੇਲੇ ਕੱਢ ਕੱਢ ਕੇ ਨਾ ਚੱਕ, ਜਿਹੜਾ ਕੰਮ ਪਿਆ ਉਹ ਕਰ ਲੈ ਉੱਠ ਕੇ। ਕੋਈ ਕੰਮ ਨੂੰ ਡੱਕਾ ਨਹੀਂ ਤੋੜਦੀ ਹੈਗੀ, ਹੱਥ ਨਹੀਂ ਲਾਉਂਦੀ ਹੈਗੀ, ਸਾਰਾ ਦਿਨ ਐਂ ਕਰਦੀ ਐ।
ਹਾਂ, ਬੀਪੀ ਦੀ ਗੋਲੀ ਜ਼ਿਆਦਾ ਸੀ।
ਨੀ ਮਾਂ ਕੀ ਕਰਦੀ ਫਿਰਦੀ ਆ?
ਨਹੀਂ, ਮੈਂ ਗੋਲੀ
ਨੀ ਮੈਂ ਵੀ ਪਰਲੇ ਕਮਰੇ 'ਚ ਜਾਂਦੀ ਸੀ। ਸੱਚ, ਓਹੋ ਪਾਣੀ ਤਾਂ ਪੀਵਾਂ। ਹੁਣ ਕੀ ਲੈਣ ਚੱਲੀ?
ਨਹੀਂ, ਤੂੰ ਟੋਕ ਲੈ, ਕਹਿੰਦੀ ਕੀ ਲੈਣ ਤੇ।
ਨੀ ਮਾਂ ਗੱਲ ਸੁਣੀ, ਪੋਚਾ ਤਾਂ ਲਾ ਰਹੀ ਆ ਇਹ ਮਹਾਰਾਣੀ, ਹੈ ਨੀ? ਪੋਚੇ ਦੇ ਵਿੱਚ ਫਰਨੈਲ ਨਹੀਂ ਪਾਈ ਹੈਗੀ?
ਆਈਏ ਜੀ।
ਪਾਈ ਤਾਂ ਹੈਗੀ ਆ, ਫਿਰ ਤੇਰੇ ਮਾਂ-ਬਾਪਾਂ ਨੇ ਮੈਨੂੰ ਤਾਂ ਘਟੀਆ ਦੇ ਕੇ ਭੇਜੀ ਹੈਗੀ।
ਇਹਨੂੰ ਕਿੱਥੇ ਰੱਖਣਾ ਪੋਚੇ ਲਾਉਣ ਦਾ?
ਲੱਖਣ ਕੀ, ਇਹ ਤਾਂ ਫਿਰ ਪਿੰਡਾਂ ਵਾਲੀਆਂ ਨੇਗੀਆਂ ਨੇ, ਇਹਨਾਂ ਨੂੰ ਕੀ ਚੱਜ ਗਾ।
ਨਹੀਂ, ਫੇਰ ਉਹ ਪਿੱਛਾ ਹਟਦੇ, ਹੁਣ ਅੱਗੇ ਕੰਦਾ ਦੇਖ ਲੈ।
ਇਹਨਾਂ ਦੇ ਕੱਚੇ ਘਰ ਦੀ ਗੋਹਾ ਲਿਪਦੀਆਂ ਸੀ, ਗਾਰੇ ਫੇਰਦੀਆਂ ਸੀ। ਇੱਥੇ ਚੰਗਾ ਇਹਨਾਂ ਨੂੰ ਫਰਸ਼ਾਂ ਵਾਲਾ ਘਰ ਮਿਲ ਗਿਆ ਤਾਂ ਇਹ ਸਫਾਈ ਕਰਦੀਆਂ ਰੋਂਦੀਆਂ ਨੇ।
ਇਹਦਾ ਤਾਂ ਉਹ ਗੱਲ ਹੋ ਗਈ, ਕਹਿੰਦੀ ਭਾਂਡਾ ਛੋਟਾ ਸੀ ਤੇ ਭਰ ਗਿਆ ਯਾਦੇ। ਇਹ ਤਾਂ ਉਹੀ ਗੱਲ, ਵਿਆਹਤੀ ਫੌਜੀ ਨੂੰ ਪੁੱਛਣ ਗਈ ਹੁਣ।
ਉਹੀ ਤਾਂ ਗੱਲ ਆ ਗਈ।
ਹਾਂ।
ਕੀ ਆ ਮਾਂ, ਤੂੰ ਤਾਂ ਕੁਛ ਦੇਖਿਆ ਨਹੀਂ ਹੈਗਾ।
ਨਹੀਂ, ਮੈਨੂੰ ਕੀ ਪਤਾ ਸੀ।
ਵਿਚੋਲਿਆਂ ਨੂੰ ਵੀ ਨੀ ਚੰਗੀ ਤਰ੍ਹਾਂ ਪੁੱਛਿਆ ਹੈਗਾ, ਮੁੰਡਾ ਖੂਹ ਖਾਤੇ ਧੱਕਤਾ।
ਵਿਚੋਲਾ ਤਾਂ ਬੇੜਾ ਬੈਠਾ ਵਾਲਾ, ਮੈਨੂੰ ਕਹਿੰਦਾ ਕੁੜੀ ਇੰਨੀ ਸਿਆਣੀ ਆ, ਸਾਰਾ ਤਾਂ ਕੰਮ ਜਾਣਦੀ ਐ ਤੇ ਇੰਨੀ ਚੱਲ ਸੋਹਣੀ ਸੜਕੀ ਸੋਹਣੀ ਸੜਕੀ ਨੂੰ ਕਰਾਂਗੇ।
ਕੀ ਕੰਮ ਜਾਣਦੀ ਆ? ਲੈ ਆਪਾਂ ਖੜੇ ਆ, ਪੋਚਾ ਲਾ ਰਹੀ, ਇਹਨੂੰ ਐ ਦਿਖਦਾ ਨੀ ਵੀ ਖੜੇ 'ਚ ਪੋਚਾ ਲੱਗਦਾ ਹੁੰਦਾ ਆ। ਜਾ ਪਰੇ, ਚੱਲ ਬੇਬੇ ਆ ਜਾ, ਆਪਾਂ ਚੱਲੀਏ ਪਰੇ।
ਹੈਲੋ, ਗੱਲ ਸੁਣ ਯਾਰ ਇੱਕ, ਹੁਣ ਤਾਂ ਬਹੁਤ ਦਿਨ ਹੋ ਗਏ ਦਵਾਈ ਦਵਾਈ ਕਰੀ ਜਾਂਦਾ ਕਿੱਦੇ ਦਾ ਮੈਂ ਨਾ ਕੋਈ।
ਹਾਂ। ਹੁਣ ਵੇ ਫਿਰ ਲੈ ਆਵਾਂਗੇ, ਕਿਧਰੇ ਨੀ ਤੈਨੂੰ ਬਿਮਾਰੀ ਪੈਂਦੀ।
ਉਹ ਗਿੱਟੇ ਤਾਂ ਦੁਖੀ ਜਾਂਦੇ ਆ ਯਾਰ।
ਫਿਰ ਗਿੱਟੇ ਦੁਖਦੇ ਨੇ ਉਦੋਂ ਮਰਨਾ ਤਾਂ ਪਹਿਲਾਂ ਦੇਖਣਾ ਸੀ।
ਉਹ ਮੈਨੂੰ ਕੀ ਪਤਾ ਕੀ ਪਾਉਂਦੀ ਆ ਰੋਟੀ ਪਾਣੀ ਚ ਇਹ।
ਵੇ ਰੋਟੀ ਪਾਣੀ 'ਚ ਮੈਨੂੰ ਤਾਂ ਆਪ ਨਹੀਂ ਪਤਾ, ਮੇਰਾ ਤਾਂ ਆਪ ਹਰ ਟਾਈਮ ਦਰਦ ਹੁੰਦਾ ਰਹਿੰਦਾ ਗਾ। ਉਹ ਮੈਨੂੰ ਤਾਂ ਲੈਟਰਿੰਗ ਕਰਨੀ ਪੜਦੀ ਹੈ, ਪਤਾ ਨਹੀਂ ਕੀ ਪਾਉਂਦੀ ਆ ਆਟੇ 'ਚ।
ਮੇਰੀ ਗੱਲ ਸੁਣ, ਜਾਂ ਤਾਂ ਪਿੰਡ ਵਗ ਚੱਲ, ਠੀਕ ਹੈ ਨਾ? ਮੇਰੇ ਕੋਲ ਤਾਂ ਸਿੱਧੀ ਗੱਲ ਹੈ, ਠੀਕ ਹੈ?
ਬਸ ਵੇ ਬਸ, ਬਹਿ ਜਾ, ਨਿਚਲਾ ਲੱਗਦਾ ਪਿੰਡ ਦਾ।
ਹਾਂ,
ਵੇ ਜੇ ਪਿੰਡ ਬਾਗੇ ਨਾ ਵੇ ਮੇਰੀ ਮਾਂ ਨੂੰ ਅੰਦਰ ਵਾੜ ਕੇ ਮਾਰ ਦੂ ਇਹ ਜਨਾਨੀ।
ਫਿਰ ਮੈਨੂੰ ਪੈਸੇ ਦਵਾ ਜਾਂ ਪੈਸੇ ਦਵਾ ਦੇ।
ਮੈਂ ਨਹੀਂ ਪਿੰਡ ਜਾਂਦੀ। ਵੇ ਕਿਹਾ ਤਾਂ ਹੋਇਆ ਬਹੂ ਨੂੰ, ਪੇਕੀ ਕੀਤਾ ਉਹਨੇ ਫੋਨ, 20,000 ਰੁਪਈਆ ਅੱਜ ਸ਼ਾਮ ਤੱਕ ਪਾਉਣਗੇ ਉਹ।
ਜੇ ਤਾਂ ਆ ਗਏ ਸ਼ਾਮ ਤੱਕ ਠੀਕ ਹੈ, ਨਹੀਂ ਜੁੱਲੀ ਬਿਸਤਰਾ ਚੱਕ ਕੇ ਮੈਂ ਤਾਂ ਡੰਡੀ ਲੱਗੂ ਘਰ ਨੂੰ।
ਵੇ ਤੂੰ ਬਹਿ ਜਾ ਨਿਚਲਾ, ਵੇ ਕਿਤੇ ਉਹਦੇ ਵਾਲਾ ਕਿਤੇ ਤੇਰੇ ਤੇ ਨਾ ਉੱਤਰ ਜਾਣ, ਕਿਤੇ ਤੂੰ ਨਾ ਤੁਰ ਗਿੱਟੇ ਕਟਾ ਲਈ ਮੇਰੇ ਤੋਂ।
ਫਿਰ ਕਰ ਹੱਲ, ਮੈਨੂੰ ਨਹੀਂ ਪਤਾ ਕਿਵੇਂ ਮਰਜ਼ੀ।
ਹੱਲ ਤਾਂ ਐਂ ਕਰਦਾ ਮਰਨਾ ਜਿਵੇਂ ਨਸ਼ਾ ਕਰਨਾ ਹੁੰਦਾ ਗਾ। ਵੇ ਨਸ਼ਾ ਤਾਂ ਨਹੀਂ ਕੋਈ ਕਰਨ ਲੱਗਾ ਸੀ ਜਿਹੜੇ ਹਿਸਾਬ ਨਾਲ ਤੈਨੂੰ ਤੋੜ ਲੱਗ ਰਹੀ ਹੈਗੀ?
ਉਹ ਯੂਰੀਆ ਹੋ ਰਿਹਾ, ਗੋਡੇ ਦੁਖਦੇ ਨੇ, ਗਿੱਟੇ ਦੁਖਦੇ
ਕੋਈ ਫਿਰ ਕੋਈ ਨਾ, ਠੀਕ ਆ, ਹੋਈ ਹੋਈ ਆ ਗੱਲ ਪੈਸੇ ਧੇਲੇ ਦੀ। ਉਹ ਹੁਣ ਆਉਂਦੀ ਹੈਗੀ, ਉਹਨੂੰ ਮੈਂ ਇੱਕ ਵਾਰ ਦੁਬਾਰਾ ਕਹਿਨੀ ਆ। ਕਿੱਧਰ ਭੱਗ ਗਈ ਨੀ ਰਾਣੀ ਕੁੜੀਆ, ਕਿੱਥੇ ਆ ਨੀ ਭਾਬੀ?
ਨੇ। ਇਹ ਕੁੜੀਏ, ਆਹ ਫਿਰਦੀ ਯਾਰ, ਗੱਲ ਹੀ ਨਹੀਂ ਸੁਣਦੀ। ਨੀ ਕੁੜੀਏ, ਗੱਲ ਤਾਂ ਸੁਣ, ਤੇਰੀ ਭੈਣ ਆਵਾਜ਼ ਮਾਰੀ ਜਾਂਦੀ ਉੱਥੇ।
ਹਾਂ ਬਾਈ। ਬਾਈ, ਮੈਂ ਤੇਰੇ ਵਾਸਤੇ ਨਾ ਉਹ ਬਣਾਉਂਦੀ ਸੀ ਨਿੰਬੂ ਪਾਣੀ।
ਇਹ ਜਵਾਕਾਂ ਵਾਲਾ? ਇਹਦਾ 2-2 ਰੁਪਈਆਂ ਦਾ ਮਿਲਦਾ, ਕੋਈ ਚੱਜ ਦੇ ਫਰੂਟ ਲਿਆ ਦੇ।
ਨਹੀਂ ਨਹੀਂ ਬਾਈ।
ਪਰ ਕੁੜੀਏ, 20,000 ਰੁਪਈਆ ਮੰਗਾ, ਮੈਨੂੰ ਨਹੀਂ ਪਤਾ ਕਿਵੇਂ ਮਰਜ਼ੀ ਕਰ, ਕਮਜ਼ੋਰ ਹੋ ਰਿਹਾ, ਲੱਤਾਂ ਤਾਂ ਮੇਰੀਆਂ ਖੜਨ ਵਾਲੀਆਂ ਹੋ ਰਹੀਆਂ ਨੇ। ਕੋਈ ਫਰੂਟ ਲਿਆ ਕੇ ਦੇ, ਕੋਈ ਜੂਸ ਬਣਾ।
ਠੀਕ ਹੈ ਬਾਈ।
ਹਾਂ, ਤੂੰ ਤਾਂ ਮੈਂ ਸਾਰਾ ਦਿਨ ਕਿਤੇ ਕਿੱਥੇ ਲੱਗ ਜਾਂਦੀ ਆ, ਕਿਤੇ ਕਿੱਥੇ ਲੱਗ ਜਾਂਦੀ ਆ। ਕਿਤੇ ਚਾਹ 'ਚ ਲੂਣ ਪਾਤਾ, ਕਿਤੇ ਸਬਜ਼ੀ 'ਚ ਮਿੱਠਾ ਪਾਤਾ। ਸਬਜ਼ੀ 'ਚ ਖੰਡ ਪੈਂਦੀ ਹੁੰਦੀ ਆ ਭਲਾ ਦੀ? ਪੇਠੇ 'ਚ ਖੰਡ ਪਾਤੀ।
ਚੱਲ ਕੋਈ ਨਾ ਬਾਈ, ਮੈਂ ਜਾਂਦੀ ਘਰ।
ਮੇਰੀ ਗੱਲ ਸੁਣ, 20,000 ਰੁਪਈਆ ਮੰਗਾ ਲਾ ਤੇ ਨਾ ਤਾਂ ਸੌਦਾ ਪੱਤਾ ਮੁੱਕਿਆ ਪਿਆ ਉਹ ਲਿਆਉਣਾਗਾ ਤੇ ਨਾਲੇ ਫਰੂਟ ਲਿਆਉਣੇ ਆ, ਠੀਕ ਹੈ?
ਠੀਕ।
ਸੇਬਾਂ ਦੀ ਪੇਟੀ ਹੋਵੇ ਤੇ ਪਪੀਤਾ ਹੋਵੇ, ਠੀਕ ਹੈ? ਪਪੀਤਾ ਠੰਡਾ ਗਰਮੀ ਵਾਸਤੇ, ਠੀਕ ਹੈ ਨਾ?
ਠੀਕ।
ਹਾਂ, ਸ਼ਾਮ ਨੂੰ ਆ ਜਾਣਾ ਚਾਹੀਦਾ, ਨਹੀਂ ਦੇਖ ਲੈ ਫਿਰ।
ਠੀਕ ਹੈ ਬਾਈ।
ਆ ਫੜ, ਮੱਥੇ ਮਾਰ ਇਹਨੂੰ।
ਕਿੱਥੇ ਆ, ਦਿਸਦੀ ਨਹੀਂ, ਸੁੱਤੀ ਪਈ ਐ। ਇਹਨੂੰ ਕੀ ਹੋ ਗਿਆ? ਮਹਾਰਾਣੀ ਏਸੀ ਲਾ ਕੇ ਪਈ ਐ। ਬੇਬੇ ਨੂੰ ਲਿਆਉਣੀ ਆ ਸੱਦ ਕੇ। ਆ ਬੈਠੀ ਐ ਬੇਬੇ ਤਾਂ।
ਨਹੀਂ ਹੋਰ ਪੁੱਤ, ਬੈਠਣ ਸੀ ਮੈਂ ਕਿਹਾ ਦੋ ਘੜੇ ਰਾਤ।
ਮਾਂ ਆਪ ਤੂੰ ਗਰਮੀ 'ਚ ਬੈਠੀ ਹੈਗੀ।
ਚੱਲ ਕੋਈ ਨਹੀਂ, ਹੁਣ ਤਾਂ ਮੇਰੀ ਗੱਲ ਸੁਣ, ਆ ਹੁਣੀ ਗਰਮੀ ਮੰਨਣ ਲੱਗ ਗਏ, ਪਹਿਲਾਂ ਕਿਹੜੀ ਗਰਮੀ ਮੰਨਦੇ ਸੀ? ਧੁੱਪਾਂ 'ਚ ਹੀ ਕੰਮ ਕਰਦੇ ਫਿਰੀ ਜਾਂਦੇ ਸੀ।
ਮੰਨਦੇ ਤਾਂ ਨਹੀਂ ਸੀ, ਆਪ ਤਾਂ ਮਹਾਰਾਣੀ ਏਸੀ ਲਾ ਕੇ ਨਾ ਲੰਮੀ ਹੋ ਕੇ ਪਈ ਐ, ਟੌਰ ਨਾਲ ਪਈ ਐ, ਜਿਵੇਂ ਕਾਸੇ ਦਾ ਫਿਕਰ ਫਾਕਾ ਹੀ ਹੈ ਹੀ ਨਹੀਂ ਗਾ। ਉਹਨੂੰ ਤਾਂ ਸਾਰੇ ਕੰਮ ਪਏ ਨੇਗੇ, ਆਪ ਉਹ ਟੌਰ ਨਾਲ ਸੁੱਤੀ ਪਈ ਹੈਗੀ, ਤੂੰ ਗਰਮੀ 'ਚ ਬੈਠੀ ਹੈਗੀ।
ਉਹਨੂੰ ਫਿਕਰ ਕਾਹਦਾ ਹੋਣਾ ਸੀ? ਉਹਨੂੰ ਸ਼ਰਮ ਤਾਂ ਹੈ ਨੀ ਗੀ। ਆਪਾਂ ਤਾਂ ਉਹੀ ਗੱਲ ਫਸ ਗਏ।
ਫਸ ਗਏ ਕਿਹਾ, ਬੜਾ ਕਿਹਾ, ਫਸ ਗਏ ਕੀ ਬੇੜਾ ਬਹਿ ਜਾ। ਮੈਂ ਤਾਂ ਕਹਿੰਦੀ ਉਸ ਕੰਜਰ ਵਿਚੋਲੇ ਦਾ ਜਿਹੜੇ ਨੇ ਸਾਨੂੰ ਆ ਕਲਮੂਹੀ ਪੱਲੇ ਪਾਤੀ।
ਕਿੱਥੇ ਕਿਹਾ ਕਰੇ, ਇੰਨਾ ਤਾਂ ਕੁੜੀ ਕੰਮ ਕਰਦੀ ਐ, ਸੋਨੂੰ ਤਾਂ ਮੰਜੇ ਤੇ ਬੈਠਿਆਂ ਨੂੰ ਸਾਰਾ ਕੁਝ ਮਿਲਿਆ ਕਰੂ। ਆਹ ਦੇਖ ਲਾ, ਜਿਹੜੀ ਹੁਣ ਆਪਣੀ ਜਾਤ ਵੀ ਨਹੀਂ ਪੁੱਛਦੀ ਗੀ।
ਸਵਾਹ ਦਿੰਦੀ ਆ, ਦਿੰਦੀ ਆ ਸਵਾਹ, ਪਾਣੀ ਦਾ ਘੁੱਟ ਵੀ ਰੋਕ ਕੇ ਦਿੰਦੀ ਆ ਸਾਨੂੰ ਉਹ।
ਮੈਂ ਤਾਂ ਉਹ ਜਵਾਕ ਵੀ ਡੰਡ ਲਿਆ ਆਪਣਾ।
ਜਵਾਕ ਕੀ, ਹੁਣ ਜਵਾਕ ਨੂੰ ਉਹਨੂੰ ਨਾ ਫੋਨ ਫਾਨ ਕਰਕੇ ਟੈਨਸ਼ਨ ਕਦੇ ਹੀ ਕੋਈ ਦਿਮਾਗ ਤੇ।
ਮੈਂ ਕਿੱਥੇ ਫੋਨ ਕਰਦੀ ਐ, ਮੈਨੂੰ ਆਇਆ ਤਾਂ ਪਰਦੇਸਾਂ 'ਚ ਬੈਠਾ ਗਾ ਜਵਾਕ।
ਉਹੀ ਤਾਂ ਗੱਲ ਆ, ਇਹਨੂੰ ਕੀ ਹੈ, ਇਹਦੇ ਤਾਂ ਯਾਦ ਚੇਤੇ ਨਹੀਂ, ਇਹ ਤਾਂ ਇਕੱਲੇ ਪੇਕਿਆਂ ਦੀ ਲੱਗੀ ਰਹਿੰਦੀ ਹੈਗੀ। ਹੁਣ ਟੌਰ ਨਾਲ ਪਈ ਆ, ਮੈਂ ਤਾਂ ਅੱਗ ਲੱਗ ਗਈ ਦੇਖ ਕੇ, ਜੀ ਤਾਂ ਕਰਿਆ ਵੀ ਗਲ ਦੱਬਦਾ ਪਈ ਦਾ।
ਦੋ ਮਾਰਦੀ ਮੂੰਹ ਤੇ ਫੜ ਕੇ ਤੂੰ।
ਨੀ ਮਾਂ ਕਾਹਨੂੰ, ਆਹ ਚੱਲ ਛੱਡ ਪਰੇ, ਕਾਹਦੇ ਪਿੱਛੇ ਇੰਨਾ ਵੀ, ਚਲ ਸੁੱਤੀ ਪਈ ਆ, ਪਰ ਆਪ ਨੀ ਨਾ ਤਰਸ ਕਰਦੀ, ਮੈਨੂੰ ਤਰਸ ਆਇਆ।
ਕਹਿੰਦੇ ਤਾਂ ਹੁੰਦੇ ਆ, ਕਹਿੰਦੇ ਨੰਦ ਭਰਜਾਈ ਦੀ ਬਣਦੀ ਨੀ, ਗੁੱਤਨੀ ਫੜ ਕੇ ਘਕਾਂਦੀ।
ਨੀ ਮਾਂ ਮੈਂ ਚੰਗੀ ਨੀ ਲੱਗਦੀ ਉਹਦੀ ਕੁੱਤਰੀ ਫੜ ਕੇ ਘਮਾਉਂਦੀ ਦੀ। ਨੀ ਮੈਂ ਤਾਂ ਗੋਡਿਆਂ ਥੱਲੇ ਲੈ ਲਾ, ਮੈਥੋਂ ਨਾਬਰ ਨੀ ਹੈਗੀ। ਮੈਂ ਤਾਂ ਉਹਦੀ ਸੱਸ ਸਿੱਧੀ ਕਰਤੀ ਦੀ, ਤੱਕਲੇ 'ਚ ਬਲ ਰਹਿ ਗਿਆ ਸੀ ਤੇ ਮੇਰੀ ਸੱਸ ਦੇ ਵਿੱਚ ਬਲ ਨਹੀਂ ਹੈਗਾ।
ਵਧੀਆ ਰਹਿ ਗਈ ਤੇ ਵਧੀਆ ਰਹਿ ਗਈ।
ਹਾਂ, ਤੂੰ ਜਾਣਦੀ ਨਾਲ ਮੈਨੂੰ ਤਾਂ ਚੰਗੀ ਤਰ੍ਹਾਂ।
ਹਾਂ, ਤੇਰੇ ਸੁਭਾਅ ਦਾ ਤਾਂ ਮੈਨੂੰ ਪਤਾ ਹੈ।
ਮੈਂ ਚੰਗੇ ਨਾਲ ਚੰਗੀ ਆ ਬੇਬੇ, ਮਾੜੇ ਨਾਲ ਮਾੜੀ ਆ ਮੈਂ।
ਮੈਂ ਤਾਂ ਫਿਰ ਨਾ ਕਈ ਵਾਰੀ ਐ ਸੋਚ ਜਾਂਦੀ ਆ ਵੀ ਚੱਲ ਕੋਈ ਨੀ, ਕਦੇ ਤਾਂ ਸੁਧਰ ਜੂਗੀ, ਕਦੇ ਤਾਂ ਸੁਧਰੂਗੀ।
ਹੁਣ ਇਹਦਾ ਕੋਈ ਹੱਲ ਹੋਊਗਾ ਕੋਈ ਕਿ ਨਾ ਆਪਣੇ ਤੋਂ?
ਮੈਂ ਤਾਂ ਧੀਏ ਹੁਣ ਤੈਨੂੰ ਕੁਛ ਨੀ ਇਹਦਾ ਹੱਲ ਦੱਸ ਸਕਦੀ, ਕੀ ਹੱਲ ਮੈਂ ਦੱਸਾਂ ਇਹਦਾ?
ਇਹਦਾ ਹੱਲ ਹੁਣ ਮਾਂ ਮੈਨੂੰ ਹੀ ਕਰਨਾ ਪਊਗਾ, ਤੈਥੋਂ ਨਹੀਂ ਬਣਦਾ ਹੈਗਾ।
ਤੂੰ ਹੱਲ ਕਰੇਂਗੀ ਇਹਦਾ?
ਹੱਲ ਹੁਣ ਮੈਂ ਕਰੂੰਗੀ, ਇਹਦਾ ਹੱਲ ਕਰੂੰਗੀ, ਚੰਗੀ ਤਰ੍ਹਾਂ ਹੀ ਹੱਲ ਕਰੂੰਗੀ। ਤੂੰ ਦੇਖਦੀ ਜਾ, ਟੈਨਸ਼ਨ ਨਾ ਲੈ, ਇਹ ਹੱਲ ਹੁਣ ਮੇਰੇ ਤੇ ਛੱਡ ਦੇ।
ਛੱਡ ਤਾਂ ਮੈਂ ਤਾਂ ਤੇਰੇ ਜਿਵੇਂ ਦਿਮਾਗ ਚ ਆਉਂਦੇ ਕਰ ਲਾ ਭਾਈ। ਮੈਂ ਤਾਂ ਪਤਾ ਕੀ ਹੈ, ਉਹਦੇ ਦਿਮਾਗ ਚੱਕਿਆ ਪਿਆ ਜਿੱਦਣ ਦੀ ਆਪਣੇ ਘਰ ਚ ਵੜ ਗਈ ਇਹ ਆ ਕੇ।
ਬਸ ਤੂੰ ਹੁਣ ਟੈਨਸ਼ਨ ਨਾ ਲੈ, ਮੰਨ ਲੈ, ਸਮਝ ਲੈ ਇਹ ਹੱਲ ਹੋ ਗਿਆ, ਡਨ ਹੋ ਗਿਆ ਹੁਣ ਤੇਰੇ ਨਾਲ। ਹੱਲ ਕਰਤਾ ਇਹਦਾ ਮੈਂ।
ਚੱਲ ਠੀਕ ਆ, ਠੀਕ ਆ ਧੀਏ।
ਬਸ ਤੂੰ ਹੁਣ ਉਹਦੀ ਟੈਨਸ਼ਨ ਨਾ, ਫ੍ਰੀ ਹੋ ਕੇ ਬੈਠੀ ਰਹਿ।
ਚੱਲ ਅੱਜ ਤਾਂ ਮੇਰੀ ਵੀ ਟੈਨਸ਼ਨ ਉਤਰ ਗਈ।
ਬਸ ਚੱਲ ਚੰਗਾ, ਮੈਂ ਤਾਂ ਉਹ ਕਰਕੇ ਆਉਣੀ ਉਧਰੋਂ ਸਮਾਨ ਜਾ।
ਚੱਲ ਮੈਂ ਪੈਣੀ ਆ ਫਿਰ 2 ਮਿੰਟ, ਚੰਗਾ।
ਉਹਨੂੰ ਤਾਂ ਪਈ ਰਹਿਣ ਦੇ, ਮੈਂ ਹੁਣ ਜਗਾਉਂਦੀ ਨਹੀਂ ਹੈਗੀ। ਹੁਣ ਮੈਂ ਆਪਦਾ ਜਿਹੜਾ ਕੰਮ ਕਰਨਾ, ਹੁਣ ਮੈਂ ਆਪਦਾ ਆਪਦੇ ਕੰਮ ਦੀ ਉਹ ਕਰਦੀ ਹੱਲ। ਠੀਕ ਆ, ਤੂੰ ਪੈ ਜਾ, ਕੋਈ ਨਾ, ਪੱਖਾ ਤੇਜ਼ ਕਰ ਲੈ, ਮੈਂ ਬਾਹਰ ਜਾਨੀ ਆ।
ਚੱਲ ਚੰਗਾ, ਮੈਂ ਤਾਂ ਗੱਲਾਂ ਸੁਣ ਸੁਣ ਕੇ ਬੀਪੀ ਵੱਧ ਗਿਆ। ਇਹ ਵੀ ਜਵਾਕੜੀ ਔਖੀ ਹੋ ਰਹੀ ਹੈਗੀ।
ਮਾਂ ਆ ਜਾ, ਹੱਲ ਹੋ ਗਿਆ ਤਾਂ।
ਹਾਂ। ਅੱਛਾ, ਚੱਲ ਫੇਰ।
ਇੰਨਾ ਟਾਈਮ ਤੈਨੂੰ ਉਹਦੀ ਧੀ ਬਾਰੇ ਪਤਾ ਨਹੀਂ? ਛੇਤੀ ਆ ਜਾ।
ਪਤਾ ਮੈਨੂੰ, ਤੇਰਾ ਤਾਂ ਦਿਮਾਗ ਬਹੁਤ ਤੇਜ਼ ਆ।
ਖੜੀ ਹੋ ਮਾਂ, ਖੜੀ ਹੋ ਦੀਦੀ, ਖੜੀ ਹੋ, ਕੀ ਹੋ, ਖੜੀ ਹੋ, ਉੱਠ, ਛੱਡ ਆ ਜਾ ਛੇਤੀ, ਛੱਡ ਦੋ, ਛੇਤੀ ਛੱਡ ਛੱਡ
ਲੈ ਕਿੱਥੇ ਕਰਦੇ ਬੰਦੇ ਫੋਨ ਤਾਂ ਕਰ
ਛੱਡ ਛੱਡ ਪਾ, ਛੇਤੀ ਛੇਤੀ ਪਾਓ ਜੀ, ਛੇਤੀ ਦਵਾਈ।
ਲੈ, ਫੜ ਤੂੰ ਫੜਾ।
ਛੱਡ ਤੂੰ, ਮੈਂ ਹੱਥ ਫੜ ਲਿਆ। ਮੂੰਹ ਖੋਲ, ਮੂੰਹ ਖੋਲ, ਖੋਲ ਖੋਲ ਮੂੰਹ, ਬਸ।
ਲੈ ਬਸ ਹੋਰ ਉਹ ਬੜੀ ਫਿਰਦੀ ਸੀਗੀ, ਸਵਾਲ ਹੀ ਨਹੀਂ ਸਾਨੂੰ ਤਾਂ ਮਾਮਾ ਧੀਆਂ ਨੂੰ।
ਕਿਉਂ ਮਾਂ, ਮੰਨਦੀ ਹੈ ਨਾ ਉਹਦੀ ਧੀ ਨੂੰ?
ਮੰਨ ਗਈ ਮੇਰੀ ਧੀ ਨੂੰ। ਆਹ ਕੰਮ ਕਰਤਾ ਜਿਹੜਾ ਅੱਜ ਤੂੰ, ਬੜੀ ਦਲੇਰੀ ਲਈ ਅੱਜ ਤੂੰ।
ਹਾਂ ਪਈ ਹੈ, ਦੇਖ ਪਈ ਹੈ ਦਲੇਰ। ਫਿਰ ਤੂੰ ਐਵੇਂ ਥੋੜੀ ਜੰਮਤੀ, ਮੈਂ ਵੀ ਧੀ ਕਿਹਦੀਆਂ ਤੇਰੀਆਂ ਨਾ।
ਹਾਂ, ਫਿਰਦੀ ਸੀ ਮੱਛਰੀ ਵਾਲੀ, ਸਾਰਾ ਟੱਬਰ ਤਪਾ ਰੱਖਿਆ ਸੀ।
ਕਿਵੇਂ ਪਈ ਹੈ ਦੇਖ।
ਹਾਂ,
ਚੱਲ ਹੁਣ ਇਹਨੂੰ ਐ ਕਰੋ, ਇਹਨੂੰ ਕਿਸੇ ਪਾਸੇ ਬਿਲੇ ਲਾ ਦੋ, ਮੁੜ ਕੇ ਇੱਥੇ ਮੁੜ ਕੇ ਪਿੰਡ ਇਕੱਠਾ ਹੋ ਜੇ, ਆਪਾਂ ਨੂੰ ਫਾਹੇ ਚੜਾ ਦੇਣਗੇ ਲੋਕ।
ਮੇਰੀ ਗੱਲ ਸੁਣ, ਬਿਲੇ ਕੀ ਲਾਉਣਾ ਹੈਗਾ?
ਹਾਂ,
ਇੱਥੇ ਪਈ ਐ, ਚੱਕ ਕੇ ਬੈੱਡ ਤੇ ਪਾ ਦਿੰਦੇ ਆ, ਕਹਿੰਦੇ ਕਿ ਬੁਖਾਰ ਚੜ ਗਿਆ, ਹੁਣ ਸਾਨੂੰ ਕੀ ਪਤਾ ਹੈਗਾ।
ਆ ਵੀ ਗੱਲ ਸਹੀ ਆ ਮਾਂ, ਸਹੀ ਆ ਤੇਰੀ ਗੱਲ।
ਹੋਰ ਹੁਣ ਜੇ ਕੁਛ ਹੋਰ ਕਰਾਂਗੇ, ਕੋਈ ਰੱਸਾ ਪਾਵਾਂਗੇ, ਫਿਰ ਤਾਂ ਕਹਿਣਗੇ ਤਾਂ ਸਹੁਰਿਆਂ ਨੇ ਮਾਰਤੀ।
ਹਾਂ ਸਹੀ ਗੱਲ ਐ, ਵੀ ਨਹੀਂ ਆਪਾਂ ਕਰ ਸਕਦੇ। ਚੱਲ ਹੁਣ ਇਹਦਾ ਫਿਰ ਕੋਈ ਹੱਲ ਕਰਦੇ ਆਪਾਂ, ਚੱਲਦੇ ਇੱਧਰ ਹੀ ਚੱਲਣਾ ਹੀ ਆਪਾਂ।
ਚੱਕ ਕੇ ਸੁੱਟ ਦੇ ਇੱਧਰ ਮੰਜੇ ਤੇ ਪਾ ਦਿੰਦੇ ਆ। ਹਾਂ,
ਨਹੀਂ, ਮੈਂ ਇੱਥੋਂ ਕਿੱਥੋਂ ਚੱਕਿਆ ਜਾਊਗੀ? ਉਹਨੂੰ ਬੁਲਾ, ਕਿੱਥੇ ਆ ਉਹ?
ਸੁਖਮਨ ਬੁਲਾਵਾਂ? ਆ ਜਾ ਫਿਰ, ਇੱਥੇ ਹੀ ਹੋਊਗਾ।
ਹਾਂ, ਉਹ ਕਿੱਥੇ ਹੈਗਾ? ਚੱਲ। ਸਤਿ ਸ਼੍ਰੀ ਅਕਾਲ ਜੀ ਸਰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ
Rani chak vade ਆਪਣਾ ਚੈਨਲ ਹੈ ਜੀ। ਇਸ ਵੀਡੀਓ ਨੂੰ ਬਣਾਉਣ ਦਾ ਜਿਹੜਾ ਮਕਸਦ ਹੈ, ਉਹ ਇਹੀ ਹੈ ਵੀ ਜਿਸ ਤਰ੍ਹਾਂ ਤੁਸੀਂ ਆਪਣੀਆਂ ਧੀਆਂ ਨੂੰ ਪਿਆਰ ਕਰਦੇ ਹੋ, ਉਸੇ ਤਰ੍ਹਾਂ ਆਪਣੀਆਂ ਨੂੰਹਾਂ ਨੂੰ ਪਿਆਰ ਕਰੋ।
ਹਾਂਜੀ।
ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਇਸ ਵੀਡੀਓ ਦਾ ਕੋਈ ਮਕਸਦ ਨਹੀਂ ਹੈਗਾ ਜੀ। ਇਸ ਦਾ ਇਹੀ ਚਾਹੁੰਦੇ ਹਾਂ ਵੀ ਇਹੋ ਜਿਹਾ ਵਤੀਰਾ ਤੁਸੀਂ ਨਾ ਕਰੋ ਕਿਸੇ ਨਾਲ ਵੀ। ਤੇ ਤੁਹਾਡਾ ਧੰਨਵਾਦ ਜੀ। ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ। ਸ਼ੁਕਰੀਆ।